ਬਿਆਨ ਨੂੰ।
ਗੁਰਪਤਵੰਤ ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ। ਉਹ ਐਸੇ ਵਿਅਕਤੀ ਜਿਹੜੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਐਸਾ ਅਪਸ਼ਬਦ ਬੋਲਦੇ ਆ ਔਰ ਇਹ ਚੈਲੰਜ ਕਰਦੇ ਕਿ ਚੌਦਾਂ ਅਪ੍ਰੈਲ ਨੂੰ ਉਹ ਜਿਹੜੇ ਅਮ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂਆਂ ਨੂੰ ਤੋੜਨਗੇ। ਔਰ ਮੈਂ ਇੱਥੋਂ ਉਹਨਾਂ ਨੂੰ ਚੈਲੰਜ ਸਿੱਧਾ ਕੀਤਾ ਕਰਦਾ ਕਿ ਜੇ ਉਹਨੇ ਮਾਂ ਦਾ ਦੁੱਧ ਪੀਤਾ ਹੈ, ਤੇ ਉਹ ਚੌਦਾਂ ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈਂ, ਤੇਰੇ ਉੱਥੇ ਜਿਹੜੇ ਦਲਿਤ ਸਮਾਜ ਦੇ ਲੋਕ ਤੇਰੇ ਉਸੇ ਹੱਥ ਨੂੰ ਨਾ ਕੱਟ ਕੇ ਰੱਖ ਦੇਣਗੇ। ਸੋ ਐਸੇ ਵਿਅਕਤੀਆਂ ਦੇ ਲਈ ਮੈਂ ਜਿੱਥੇ ਸਰਕਾਰ ਨੂੰ ਵੀ ਕਹਾਂਗਾ ਕਿ ਉਹ ਐਸੇ ਵਿਅਕਤੀਆਂ ਨੂੰ ਨਕੇਲ ਪਾਉਣ ਦੇ ਲਈ ਜਿੱਥੇ ਜਿੱਥੇ ਵੀ ਜ਼ਰੂਰੀ ਕੰਮ ਜਿਹੜੀ ਕਾਰਵਾਈ ਕਰਨ ਦੀ ਜ਼ਰੂਰ ਲੋੜ ਹੈ, ਚਾਹੇ ਉਹ ਵਿਦੇਸ਼ ਦੀਆਂ ਸਰਕਾਰਾਂ ਦੇ ਨਾਲ ਕਰਨ ਦੀ ਡਿਪਲੋਮੈਟਿਕ ਗੱਲਬਾਤ ਕਰਨੀ ਹੈ, ਇਹਨਾਂ ਦੇ ਉੱਤੇ ਨਕੇਲ ਪਾਉਣੀ ਚਾਹੀਦੀ ਹੈ। ਔਰ ਨਾਲ ਮੈਂ ਦਲਿਤ ਸਭ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਆਪਣਾ ਪਹਿਰਾ ਦਿੰਦੇ ਹੋਏ ਐਸੇ ਗਲਤ ਅਨਸਰਾਂ ਦੇ ਲਈ ਚੈਲੰਜ ਬਣ ਕੇ ਖੜੇ ਹੋਣ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਗੱਲ ਹਰਕਤ ਕਰਨ ਦੀ ਜੁਰਤ ਨਾ ਕਰ ਸਕੇ। ਸੋ ਮੈਂ ਫੇਰ ਇੱਕ ਵਾਰ ਅਖੀਰ ਦੇ ਵਿੱਚ ਗੁਰਪਤਵੰਤ ਸਿੰਘ ਸੱਜਣ ਜਿਹੜਾ ਪੰਨੂ ਹੈ, ਉਹਨੂੰ ਚੈਲੰਜ ਕਰਦਾ ਕਿ ਮਾਂ ਦਾ ਦੁੱਧ ਪੀਤਾ ਤੇ ਚੌਦਾਂ ਤਰੀਕ ਨੂੰ ਫਿਲੌਰ ਆ ਕੇ ਦਿਖਾਈਂ।